ਅੱਜ ਅਸੀਂ sufi sant gulam haider qadri ਜੀ ਦੇ ਨਾਲ ਸਿੱਖ ਇਤਿਹਾਸ ਦਾ ਜੋ ਕਿ ਇਹ ਪ੍ਰਚਾਰ ਕਰਦੇ ਨੇ, ਉਹਦੇ ਸੰਬੰਧੀ ਗੱਲਬਾਤ ਕਰਾਂਗੇ ਕਿ ਇਹਨਾਂ ਨੂੰ ਜਦੋਂ ਕਿ ਮੁਸਲਿਮ ਧਰਮ ਦੇ ਵਿੱਚ ਨੇ ਤੇ ਸਿੱਖ ਧਰਮ ਦਾ ਵੀ ਪ੍ਰਚਾਰ ਕਰਦੇ ਨੇ। ਹਾਂਜੀ, ਕੀ ਕਹਿਣਾ ਇਹਦੇ ਬਾਰੇ ਤੁਹਾਡਾ ਕਾਦਰੀ ਜੀ?
ਜਿੰਨੀਆਂ ਸੰਗਤਾਂ ਮੈਨੂੰ ਸੁਣਦੀਆਂ ਨੇ, ਸੁਣਨਗੀਆਂ, ਉਹਨਾਂ ਸਾਰਿਆਂ ਨੂੰ ਦਾਸ ਦੀ ਫਤਿਹ ਅਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਲ ਬਹੁਤ ਸੋਹਣਾ ਤੇ ਬਹੁਤ ਵਧੀਆ ਹੈ। ਦਰਅਸਲ ਹਜੇ ਤਾਂ ਸਿੱਖ ਧਰਮ ਦਾ ਇਤਿਹਾਸ ਮੁਕੰਮਲ ਹੋਇਆ ਨਹੀਂ। ਜਦੋਂ ਤੱਕ ਦੁਨੀਆ ਚੱਲਦੀ ਰਹੇਗੀ, ਇਤਿਹਾਸ ਵੀ ਨਾਲ ਦੇ ਨਾਲ ਚੱਲਦਾ ਰਹੂਗਾ। ਤੇ ਜਿਹੜੀ ਕਿਰਪਾ ਹੈ, ਉਹ ਗਿਆਨ ਦੀ ਮੁਹਤਾਜ ਨਹੀਂ ਹੁੰਦੀ। ਆਪ ਹੀ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜਦ ਕਿਰਪਾ ਕਰਦੇ ਆ, ਤੇ ਜੇ ਅਗਰ ਤੁਸੀਂ ਵੇਖੋਗੇ ਤਾਂ ਗੂੰਗੇ ਨੇ ਵੀ ਸ਼੍ਰੀਮਦ ਭਾਗਵਤ ਗੀਤਾ ਦੇ ਅਰਥ ਕੀਤੇ ਆ। ਮੈਨੂੰ ਅੱਜ 13 ਸਾਲਾਂ ਤੋਂ ਉੱਪਰਲਾ ਸਮਾਂ ਹੋ ਗਿਆ ਹੈ ਗੁਰਮਤਿ ਦਾ ਪ੍ਰਚਾਰ ਕਰਦੇ ਹੋਏ, ਤੇ ਬਹੁਤ ਜੰਗੀ ਪੱਧਰ ਤੇ ਕੀਤਾ ਹੈ। ਇੱਕ ਦਿਹਾੜੀ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਦੀਵਾਨਾਂ 'ਚ ਵੀ ਹਾਜ਼ਰੀ ਭਰੀ ਹੈ। ਹੁਣ ਸਵਾਲ ਇਹ ਹੈ ਕਿ ਤੁਸੀਂ ਜਿਹੜਾ ਕਰੋਗੇ ਕਿ ਬਈ ਮੈਂ ਇਹ ਕਿਉਂ ਕਰਦਾ ਹਾਂ?
ਹਾਂਜੀ।
ਇਹੀ ਹੈ ਨਾ?
ਇਹੀ ਆ।
ਅਸਲ 'ਚ ਗੱਲ ਇਹ ਹੈ ਕਿ ਲੋਕਾਂ ਨੇ ਜਿਹੜੇ ਧਰਮ ਬਣਾ ਰੱਖੇ ਆ, ਕੁਝ ਧਰਮ ਧਰਤੀ ਦੀ ਦੇਣ ਹੈ ਔਰ ਕੁਝ ਧਰਮ ਜਿਹੜੇ ਆ ਉਹ ਆਪ ਅਕਾਲ ਪੁਰਖ ਪਰਮਾਤਮਾ ਨੇ ਆਪ ਬੰਦੇ ਦੇ ਵਿੱਚ ਪੈਦਾ ਕਰਕੇ ਇਸ ਧਰਤੀ ਦੇ ਉੱਤੇ ਬੰਦੇ ਨੂੰ ਭੇਜਿਆ ਹੈ। ਮੇਰਾ ਮੰਨਣਾ ਇਹ ਹੈ ਕਿ ਜਿਹੜਾ ਸਿੱਖ ਧਰਮ ਹੈ ਉਹ ਇਲਾਹੀ ਧਰਮ ਹੈ, ਕਿਉਂਕਿ ਧਰਮ ਇੱਕ ਮੈਨ ਪੂੰਜੀ ਹੈ ਬੰਦੇ ਕੋਲੇ, ਇਹ ਧਰਤੀ ਤੋਂ ਨਹੀਂ ਦਿੱਤਾ ਜਾ ਸਕਦਾ। ਜਦ ਬੰਦਾ ਪੈਦਾ ਹੁੰਦਾ ਹੈ ਤੇ ਉਹ ਸਿੱਖ ਹੀ ਪੈਦਾ ਹੁੰਦਾ ਹੈ। ਮੇਰਾ ਮੰਨਣਾ ਕਿ ਇਸ ਦੁਨੀਆ ਦਾ ਕੋਈ ਵੀ ਸਭ ਤੋਂ ਪਹਿਲਾ ਜਿਹੜਾ ਮਨੁੱਖ ਹੈ ਇਸ ਧਰਤੀ ਤੇ ਆਇਆ ਤੇ ਉਹ ਪਹਿਲਾ ਸਿੱਖ ਸੀ। ਬਾਅਦ ਚ ਉਹਨਾਂ ਧਰਮਾਂ ਦੇ ਵਿੱਚ ਐਂਟਰੀ ਕੀਤੀ। ਜਿਸ ਵੇਲੇ ਮੈਂ ਪੈਦਾ ਹੋਇਆ, ਮੁਸਲਿਮ ਘਰਾਣੇ 'ਚ ਪੈਦਾ ਹੋਇਆ, ਤੇ ਇਹ ਦੇਣ ਮੇਰੇ ਪਰਿਵਾਰ ਦੀ, ਮੈਨੂੰ 12 ਸਾਲਾਂ ਤੋਂ ਬਾਅਦ ਇਸਲਾਮ ਦੀ ਸ਼ਰ੍ਹਾ ਲਾਗੂ ਹੁੰਦੀ ਹੈ। ਤੇ 12 ਸਾਲਾਂ ਤੋਂ ਪਹਿਲੇ ਮੈਂ ਕੀ ਸੀ? 12 ਸਾਲਾਂ ਤੋਂ ਪਹਿਲੇ ਮੈਂ ਸੀ ਸਿੱਖ। ਸਿੱਖੀ ਸਿੱਖਿਆ ਗੁਰ ਵਿਚਾਰ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਸਾਹਿਬ, ਮੈਂ ਜਦ ਉਹਨਾਂ ਦਾ ਨਾਂ ਲੈਣਾ ਤਾਂ ਹਰ ਥਾਂ ਇਹੀ ਕਹਿੰਦਾ ਕਿ ਜਹਾਂ ਦੀਦਾ ਖੁਦਾ ਰਸੀਦਾ।
ਜਿਸ ਵੇਲੇ ਬੰਦਾ ਇਸ ਧਰਤੀ ਤੇ ਆਉਂਦਾ ਹੈ ਤੇ ਉਹਦਾ ਮੁੱਢਲਾ ਧਰਮ ਜਿਹੜਾ ਉੱਤੋਂ ਲੈ ਕੇ ਆਇਆ ਅਕਾਲ ਪੁਰਖ ਤੋਂ, ਉਹ ਹਰ ਬੰਦੇ ਦਾ ਸਿੱਖ ਧਰਮ ਹੈ। ਬਾਕੀ ਜਿਹੜੇ ਧਰਮ ਨੇ ਉਹਨਾਂ ਦੀ ਸ਼ਰਾਇ ਮਰਿਆਦਾ ਹੈ, ਇਹਦੀ ਮਰਿਆਦਾ ਜਿਹੜੀ ਹੈ ਬੰਦੇ ਦੇ ਨਾਲ ਕੋਈ ਛੇੜਖਾਨੀ ਨਹੀਂ ਕਰਨੀ। ਜਦ ਉਹ ਆਉਂਦਾ ਹੈ ਤੇ ਸਭ ਤੋਂ ਪਹਿਲੇ ਆਪਣੇ ਅਕਾਲ ਨੂੰ ਪਹਿਚਾਣਨ ਦੀ ਕੋਸ਼ਿਸ਼ ਕਰਦਾ ਹੈ, ਤੇ ਉਹ ਜਿਹੜੀ ਅਕਾਲ ਦੀ ਭਾਵਨਾ ਹੈ ਉਹਦੀ ਮਾਂ ਦੇ ਵਿੱਚ ਹੁੰਦੀ ਹੈ। ਬਾਣੀ ਚ ਆਇਆ ਨਾ, ਸੂਤ ਅਪਰਾਧ ਕਰਤ ਹੈ ਜੇਤੇ, ਜਨਨੀ ਚੇਤ ਨ ਰਾਖਸ ਤੇਤੇ, ਰਾਮਈਆ ਹੂੰ ਵਾਰਿਕ ਤੇਰਾ, ਕਾਹੇ ਨ ਖੰਡਸ ਔਗੁਣ ਮੇਰਾ। ਯਾਨੀ ਐ ਅਕਾਲ ਪੁਰਖ ਪਰਮਾਤਮਾ, ਤੁਸੀਂ ਸਾਡੇ ਨਾਲ ਜਿਹੜਾ ਸਲੂਕ ਕਰਨਾ ਹੈ ਉਹ ਮਾਂ ਵਰਗਾ ਕਰਿਓ। ਤੇ ਪਿਆਰਿਓ, ਜਿਹੜਾ ਸਿੱਖ ਧਰਮ ਹੈ ਇਲਾਹੀ ਧਰਮ ਹੈ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਸਾਹਿਬ ਕੋਲੋਂ ਪੁੱਛਿਆ ਕਿਸੇ ਨੇ ਕਿ ਆਪ ਜੀ ਦੱਸੋ ਕਿ ਸਭ ਤੋਂ ਪੁਰਾਣਾ ਪੁਰਾਤਨ ਧਰਮ ਜਿਹੜਾ ਹੈਗਾ ਉਹ ਸਨਾਤਨ ਹੈ, ਸਨਾਤਨ ਦੇ ਵਿੱਚੋਂ ਸਾਰੇ ਨਿਕਲੇ। ਤੇ ਸੰਤਾਂ ਨੇ ਕਿਹਾ ਨਹੀਂ, ਸਭ ਤੋਂ ਪੁਰਾਤਨ ਜਿਹੜਾ ਧਰਮ ਹੈ ਉਹ ਸਿੱਖ ਹੈ। ਜਦ ਬੱਚਾ ਪੈਦਾ ਹੁੰਦਾ ਹੈ ਤਾਂ ਸਿੱਖ ਬਣ ਕੇ ਪੈਦਾ ਹੁੰਦਾ ਹੈ, ਕੈਂਚੀ ਦੇ ਰਾਹੀਂ ਉਹ ਸਨਾਤਨੀ ਇਸਲਾਮ ਦੇ ਵਿੱਚ ਦਾਖਲ ਹੁੰਦਾ ਹੈ। ਤੇ ਇਹ ਜਿਹੜੀ ਮੈਨੂੰ ਬਖਸ਼ਿਸ਼ ਕੀਤੀ ਹੈ ਉਹ ਸਾਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਬਖਸ਼ਿਸ਼ ਹੈ। ਤੇ ਮੈਂ ਆਪਣੀ ਕਥਾ ਦੇ ਦੌਰਾਨ ਇਹੀ ਗੱਲ ਕਹਿਣਾ ਕਿ ਸਰਬ ਸਾਂਝੀ ਬਾਣੀ, ਸਰੋਵਰ ਇੱਕ, ਸੰਗਤ ਇੱਕ, ਪੰਗਤ ਇੱਕ, ਜ਼ਾਤ ਨਾ ਪਾਤ, ਊਚ ਨਾ ਨੀਚ। ਇੱਦਾਂ ਦੇ ਪੈਗੰਬਰ ਸਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਔਰ ਇੱਦਾਂ ਦੇ ਪੈਗੰਬਰ ਨੇ ਪ੍ਰਗਟ ਗੁਰਾਂ ਕੀ ਦੇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਤੁਸੀਂ ਕਾਦਰੀ ਜੀ ਆਪਣਾ ਪ੍ਰੇਰਨਾ ਸਰੋਤ ਕਿਹਨਾਂ ਨੂੰ ਮੰਨਦੇ ਜੇ ਜਾਂ ਕਿਹਨਾਂ ਕੋਲ ਸਿੱਖਿਆ ਲਈ, ਜਿੱਦਾਂ ਤੁਸੀਂ ਸਿੱਖ ਧਰਮ ਪੜ੍ਹਿਆ ਹੋਊਗਾ?
ਸੁਣੋ, ਮੈਂ ਤੁਹਾਨੂੰ ਦੱਸਣਾ, ਮੈਂ ਆਪਣਾ ਸਾਰਾ ਕੁਛ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਮੰਨਦਾ, ਕਿਉਂਕਿ ਜਿਹੜੇ ਪੁਰਾਤਨ ਘਰਾਣੇ ਜਿਨ੍ਹਾਂ ਨੇ ਰਾਜ ਕੀਤਾ ਹੈ ਉਹਨਾਂ ਦੀ ਪਹਿਚਾਣ ਇਹ ਹੈ ਕਿ ਉਹਨਾਂ ਸਾਰਿਆਂ ਨੂੰ ਫਾਰਸੀ ਆਉਂਦੀ ਹੈ। ਬਾਬਰ ਤੋਂ ਲੈ ਕੇ ਐਂਡ ਤੱਕ ਜਿਹੜੇ ਲੋਕ ਸਨ ਉਹ ਬਹਮਨੀ ਲੋਕ ਸੀ, ਪੈਰੀਸੀਅਨ, ਫਾਰਸੀ ਬੋਲਣ ਵਾਲੇ। ਤੇ ਮੇਰੀ ਗੱਲ ਹੈ ਕਿ ਜਿਸ ਵੇਲੇ ਮੈਂ ਪੜ੍ਹਦਾ ਹੁੰਦਾ ਸੀ ਅਰਬੀ ਮਦਰਸੇ 'ਚ, ਉਹ ਮਦਰਸੇ ਵੀ ਛੋਟੇ ਵੱਡੇ ਹਰ ਤਰ੍ਹਾਂ ਦੇ ਆ, ਉਹ ਇੱਕ ਬਹੁਤ ਵੱਡੀ ਯੂਨੀਵਰਸਿਟੀ ਆ। ਤੇ ਮੈਨੂੰ ਇੱਕ ਸੁਪਨਾ ਆਉਂਦਾ ਸੀ ਕਿ ਬਈ ਮੇਰੇ ਇੱਦਾਂ ਕੋਈ ਗ੍ਰੰਥ ਲੱਗਿਆ ਹੋਇਆ ਹਿੱਕ ਨਾਲ ਤੇ ਮੈਂ ਪ੍ਰਚਾਰ ਕਰ ਰਿਹਾ ਤੇ ਜਿਹੜੀ ਮੇਰੇ ਸਾਹਮਣੇ ਆਡੀਅੰਸ ਬੈਠੀ ਹੈ ਉਹ ਸਿੱਖ ਹੈ, ਤੇ ਮੈਂ ਹੱਸਦਾ ਹੁੰਦਾ ਸੀ, ਕਿਉਂਕਿ ਉਦੋਂ ਸਿੱਖਾਂ ਦਾ ਤੇ ਮੁਸਲਮਾਨਾਂ ਦਾ 36 ਦਾ ਅੰਕੜਾ ਸੀ। ਯਾਨੀ ਜਿਹੜਾ ਕੁਝ ਸਿੱਖ ਕਰਦਾ ਉਹਦੇ ਉਲਟ ਮੁਸਲਮਾਨ ਕਰਦਾ ਸੀ, ਜਿਹੜਾ ਕੁਝ ਮੁਸਲਮਾਨ ਕਰਦਾ ਉਹਦੇ ਉਲਟ ਸਿੱਖ ਕਰਦਾ ਸੀ। ਮੈਨੂੰ ਨਹੀਂ ਸੀ ਪਤਾ ਕਿ ਮੈਂ ਸਿੱਖ ਧਰਮ ਦਾ ਪ੍ਰਚਾਰ ਕਰਾਂਗਾ ਬਿਲਕੁਲ ਵੀ। ਅਸਲ 'ਚ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਉਹਨਾਂ ਦਾ ਇਤਿਹਾਸ ਜਿਹੜਾ ਲਿਖਿਆ ਹੈ ਉਹ ਹੈ ਸ਼੍ਰੀ ਜ਼ਫਰਨਾਮਾ ਸਾਹਿਬ।
ਹਾਂਜੀ।
ਤੇ ਆਪਣੇ ਜਿਹੜੇ ਵਿਦਵਾਨ ਹੈ ਉਹ ਉਸ ਵੇਲੇ ਉਸ ਪਾਸੇ ਨਹੀਂ ਜਾਂਦੇ ਸੀ। ਤੇ ਜਦ ਮੈਂ ਸ਼੍ਰੀ ਜ਼ਫਰਨਾਮਾ ਸਾਹਿਬ ਪੜ੍ਹਨਾ ਸ਼ੁਰੂ ਕੀਤਾ ਤੇ ਮੈਨੂੰ ਲੱਗਿਆ ਕਿ ਜਿਹੜਾ ਅੱਜ ਦਾ ਸਿੱਖ ਧਰਮ ਇਹਦੀ ਰੂਪ ਰੇਖਾ ਹੈਗੀ ਹੈ, ਜਿਹੜੇ ਇਹਨੂੰ ਦਾਅਵਾ ਕਰਨ ਵਾਲੇ ਸਾਡੇ ਸਿੱਖ ਵੀਰ ਨੇ, ਉਹਨਾਂ ਨਾਲ ਮੁਸਲਮਾਨ ਸਰਕਾਰਾਂ ਨੇ, ਮੁਸਲਮਾਨਾਂ ਨੇ, ਮੌਲਵੀਆਂ ਦੇ ਆਖੇ ਲੱਗ ਕੇ ਜ਼ੁਲਮ ਹੀ ਨਹੀਂ ਬਲਕਿ ਇੰਤਹਾ ਦਰਜੇ ਦਾ ਜ਼ੁਲਮ ਕੀਤਾ ਹੈ। ਤੇ ਮੈਂ ਕਾਜ਼ੀ ਦੀ ਪੜ੍ਹਾਈ, ਕਾਜ਼ੀ ਏਦਾਂ ਛੋਟਾ ਮੋਟਾ ਕੋਈ ਮੌਲਵੀ ਨਹੀਂ ਹੁੰਦਾ, ਕਾਜ਼ੀ ਉਹ ਹੁੰਦਾ ਹੈ ਜਿਹੜਾ ਕਿ ਇਸਲਾਮ ਦੇ ਵਿੱਚ ਫੈਸਲੇ ਕਰਦਾ ਹੈ। ਤੇ ਮੈਨੂੰ ਲੱਗਿਆ ਕਿ ਜਿਹੜੀਆਂ ਸਜ਼ਾਵਾਂ ਸਿੱਖਾਂ ਨੂੰ ਦਿੱਤੀਆਂ ਗਈਆਂ, ਉਹ ਕੋਈ ਵੀ ਸਜ਼ਾ ਕੁਰਾਨ ਦੇ ਐਕਟ ਮੁਤਾਬਿਕ ਨਹੀਂ ਹੈ ਤੇ ਜ਼ੁਲਮ ਹੋਏ। ਮੈਂ ਸੋਚਿਆ ਕਿ ਬਈ ਆਪਾਂ ਨੂੰ ਪਹਿਲ ਕਰਨੀ ਚਾਹੀਦੀ ਹੈ, ਕਿਉਂਕਿ ਜਦ ਤੱਕ ਕੋਈ ਬੰਦਾ ਕਿਸੇ ਤੋਂ ਮਾਫੀ ਨਹੀਂ ਮੰਗੇਗਾ।
ਜ਼ਿਆਦਾ ਕਾਦਰੀ ਜੀ, ਤੁਸੀਂ ਪ੍ਰਭਾਵਿਤ ਫਿਰ ਜ਼ਫਰਨਾਮਾ ਵੇਖ ਕੇ, ਪੜ੍ਹ ਕੇ ਹੋਏ?
ਹਾਂ।
ਤੁਹਾਡੇ ਤੇ ਉਹਨੇ ਅਸਰ ਕੀਤਾ ਉਸ ਚੀਜ਼ ਨੇ?
ਹਾਂ, ਬਹੁਤ ਜ਼ਿਆਦਾ। ਉਸ ਤੋਂ ਬਾਅਦ ਮੈਂ ਜਦ ਗੁਰਬਾਣੀ ਨੂੰ ਅਧਿਐਨ ਕਰਨਾ ਸ਼ੁਰੂ ਕੀਤਾ ਤੇ ਮੈਨੂੰ ਲੱਗਿਆ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੀ ਇੱਕ ਇਦਾਂ ਦੇ ਪੈਗੰਬਰ ਹੈ ਜਿਹੜੇ ਸਰਬ ਸ੍ਰਿਸ਼ਟੀ ਨੂੰ ਸ਼ਾਂਤ ਕਰ ਸਕਦੇ ਹੈ। ਕਿਉਂਕਿ ਜੇ ਅਗਰ ਮੈਂ ਕੁਰਾਨ ਦੀ ਗੱਲ ਕਰਦਾ ਹਾਂ ਤੇ ਉਹਦੇ ਵਿੱਚ ਇਹ ਹੋ ਜਾਏਗਾ ਕਿ ਪਤਾ ਨਹੀਂ ਮੈਂ ਕਿਉਂ ਮੁਸਲਮਾਨਾਂ ਦੀ ਬੁਰਾਈ ਕਰ ਰਿਹਾ। ਬੁਰਾਈ ਨਹੀਂ ਹੈ। ਅਸਲ 'ਚ ਮੈਂ ਤਾਂ ਇੱਕ ਲੱਖ ਵਾਰੀ ਕਿਹਾ ਹੋਇਆ ਹੈ ਕਿ ਜੇ ਅਗਰ ਤੁਸੀਂ ਚਾਹੁੰਦੇ ਹੋ ਅਮਨ ਸ਼ਾਂਤੀ ਬਹਾਲ ਕਰਨਾ, ਇੱਕੋ ਹੀ ਤਰੀਕਾ ਹੈ। ਉਹ ਤਰੀਕਾ ਇਹ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਿਹੜਾ ਗਿਆਨ ਹੈ, ਇਹਨਾਂ ਦੇ ਜਿਹੜੇ ਚਾਨਣ ਨੇ, ਹੁਕਮਨਾਮੇ ਨੇ, ਇਹਨਾਂ ਦਾ ਜਿਹੜਾ ਫਰਮਾਨ ਹੈ, ਉਹ ਜੀਓ ਜੀ ਕੋਲੇ ਪਹੁੰਚਾ ਦਿਓ, ਲੋਕ ਆਟੋਮੈਟਿਕਲੀ ਸ਼ਾਂਤ ਹੋ ਜਾਣਗੇ।
ਬਹੁਤ ਵਧੀਆ ਤੁਸੀਂ ਕਰ ਰਹੇ ਜੇ ਗੱਲ, ਪਰ ਕਿਤੇ ਨਾ ਕਿਤੇ ਕਈ ਹੋਰ ਕਥਾਵਾਚਕ ਉਹ ਇਹ ਗੱਲ ਬੋਲਦੇ ਨੇ ਕਿ ਆਪਣੇ ਹੀ ਧਰਮ ਦੇ ਵਿੱਚ ਨਿਪੁੰਨ ਰਹਿਣਾ ਚਾਹੀਦਾ।
ਜੀ।
ਹਾਂ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਪ੍ਰਚਾਰਕ ਦਾ ਕਹਿਣਾ ਨਾ, ਬਾਣੀ ਦਾ ਕਹਿਣਾ ਤਾਂ ਨਹੀਂ ਹੈ, ਗੁਰੂ ਦਾ ਕਹਿਣਾ ਤਾਂ ਨਹੀਂ ਹੈ। ਉਹਦਾ ਕਹਿਣਾ, ਕੋਈ ਗਾਵੈ ਕੋ ਸੁਣੈ, ਕੋਈ ਕਰੇ ਵਿਚਾਰ, ਕੋ ਉਪਦੇਸ਼ੇ ਕੋ ਦੜੈ, ਤਿਸ ਕਾ ਹੋਏ ਆਧਾਰ।
ਹੁਣ ਜੇ ਅਗਰ ਇਹ ਇਸ ਗੱਲ ਨੂੰ ਕਹਿੰਦੇ ਆ ਤੇ ਮੈਂ ਤੁਹਾਨੂੰ ਸਵਾਲ ਕਰਦਾ ਕਿ ਤੁਸੀਂ ਬਾਬਾ ਮਰਦਾਨਾ ਸਾਹਿਬ ਨੂੰ ਮੁਸਲਮਾਨ ਨਹੀਂ ਮੰਨਦੇ? ਭਾਈ ਸੱਤਾ, ਭਾਈ ਬਲਵੰਡਾ, ਭਾਈ ਮਰਦਾਨਾ, ਤਿੰਨ ਸਿੱਖ ਜਿਹੜੇ ਬਾਣੀ ਦੇ ਵਿੱਚ ਦਰਜ ਨੇ, ਪੀਰ ਭੀਕਮ ਸ਼ਾਹ ਤੇ ਜਿਨ੍ਹਾਂ ਦੀ ਬਾਣੀ ਦਰਜ ਕੀਤੀ ਗਈ ਹੈ ਬਾਬਾ ਫਰੀਦ ਸ਼ਾਹ ਸਾਹਿਬ ਰਹਿਮਤੁੱਲਾਹ ਅਲੈਹ, ਇਹ ਪ੍ਰਚਾਰਕ ਦੀ ਆਪਣੀ ਉਪਜ ਹੈ। ਇੱਥੋਂ ਫਿਰ ਵੱਟਾਂ ਪੈਂਦੀਆਂ ਨੇ ਤੇ ਇਨਸਾਨੀਅਤ ਦੇ ਵਿੱਚ ਖਿਲਾਰਾ ਪੈਂਦਾ ਹੈ। ਤੇ ਤੁਸੀਂ ਇਹ ਨਾ ਸੋਚੋ ਕਿ ਵੀ ਮੇਰੇ ਨਾਲ ਪ੍ਰਚਾਰਕਾਂ ਨੇ ਕੋਈ ਡਿਬੇਟ ਨਹੀਂ ਕੀਤੀ, ਆ ਕੇ ਰੋਕਿਆ ਨਹੀਂ। ਮੈਂ ਉਹਨਾਂ ਦੇ ਸਾਹਮਣੇ ਬਾਣੀ ਦਾ ਰੱਖਦਾ ਸੀ ਕਿ ਬਈ ਇਹ ਬਾਣੀ ਦਾ ਫਰਮਾਨ ਹੈ, ਹੁਣ ਦੱਸੋ ਤੁਹਾਨੂੰ ਮੰਨੇ ਹੈ ਜਾਂ ਗੁਰਬਾਣੀ ਨੂੰ?
ਹੁਣ ਵੇਖਿਆ ਜਾਵੇ, ਤੁਹਾਡੀ ਗੱਲ ਠੀਕ ਹੈ ਕਿ ਹੁਣ ਵੇਖੋ ਜ਼ਿਆਦਾਤਰ ਜਿਹੜਾ ਇਤਿਹਾਸ ਹੈ, ਅੱਲਾ ਯਾਰ ਖਾਂ ਜੋਗੀ ਨੇ ਗੁਰੂ ਗੋਬਿੰਦ ਸਿੰਘ ਬਾਰੇ ਬਹੁਤ ਜ਼ਿਆਦਾ ਲਿਖਿਆ, ਬਹੁਤ ਉਹਨਾਂ ਤੋਂ ਹੀ ਲੈ ਕੇ ਸੁਣਾਉਂਦੇ ਨੇ। ਜੇ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਦੀ ਗੱਲ ਕਰੀਏ ਤੇ ਉਹ ਵੀ ਮੀਆਂ ਮੀਰ ਜੀ ਨੇ ਰੱਖੀ ਆ। ਪਰ ਕਿਤੇ ਨਾ ਕਿਤੇ ਜਿਹੜੇ ਥੱਲੇ ਲੱਗਦਾ ਕਿ ਉਹ ਜਾਂ ਤਾਂ ਪੂਰਾ ਗਿਆਨ ਨਹੀਂ ਜਾਂ ਪੂਰਾ ਦੱਸਦੇ ਨਹੀਂ।
ਜੀ, ਅਸਲ 'ਚ ਜਿਹੜੀ ਗੱਲ ਹੈ ਹਕੀਮ ਅੱਲਾ ਯਾਰ ਖਾਨ ਸਾਹਿਬ ਜੋਗੀ ਦੀ, ਉਹ ਲਾਹੌਰੀ ਨੇ, ਲਾਹੌਰ 'ਚ ਉਹਨਾਂ ਦੀ ਕਬਰ ਹੈਗੀ ਹੈ। ਤੇ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਅਵਾਰਡ ਦਿੱਤਾ ਸੀ, ਉਹ ਅੱਲਾ ਯਾਰ ਖਾਨ ਜੋਗੀ ਨੇ ਹੀ ਦਿੱਤਾ ਸੀ।
ਠੀਕ।
ਅੱਲਾ ਯਾਰ ਖਾਨ ਜੋਗੀ ਸਾਹਿਬ ਨੇ ਤਿੰਨ ਕਿਤਾਬਾਂ ਲਿਖੀਆਂ, ਇੱਕ ਹੈ ਗੰਜ ਸ਼ਹੀਦਾਂ ਔਰ ਦੂਜੀ ਹੈ ਸ਼ਹੀਦਾਨ ਵਫਾ ਔਰ ਤੀਜੀ ਕਿਤਾਬ ਸਵਾਨਿਹ ਹਯਾਤ ਗੁਰੂ ਗੋਬਿੰਦ ਸਿੰਘ, ਯਾਨੀ ਇਹਦਾ ਅਰਥ ਬਣਨਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਜੀਵਨੀ। ਤੇ ਉਹ ਇੱਕ ਬਹੁਤ ਵੱਡੇ ਇੱਕ ਹਕੀਮ ਵੀ ਸਨ ਔਰ ਇੱਕ ਸੂਫੀ ਵੀ ਸਨ ਤੇ ਇੱਕ ਚੰਗੇ ਪਰਿਵਾਰ ਦੇ ਵਿੱਚੋਂ ਸੀ। ਉਹਨਾਂ ਤੋਂ ਨਹੀਂ ਰਹਿ ਗਿਆ ਤੇ ਉਹਨਾਂ ਨੇ ਸੱਚ ਬੋਲਿਆ। ਸੱਚ ਦੀ ਸ਼ਕਲ ਜਿਹੜੀ ਹੈ ਉਹ ਤੁਸੀਂ ਕੀ ਦੱਸੋਗੇ ਕਿ ਮੁਸਲਮਾਨ ਦੀ ਸ਼ਕਲ ਸੱਚ ਦੀ ਹੈ, ਸਨਾਤਨੀ ਦੀ ਸ਼ਕਲ ਸੱਚ ਦੀ ਹੈ, ਜਾਂ ਅੱਜ ਕੱਲ੍ਹ ਦੇ ਜਿਹੜੇ ਆਪਣੇ ਸਿੱਖ ਗੱਲਾਂ ਕਰਦੇ ਇਹਨਾਂ ਦੀ ਸ਼ਕਲ ਸੱਚ ਦੀ ਹੈ? ਸੱਚ ਦੀ ਸ਼ਕਲ ਹੁੰਦੀ ਤੇ ਸਾਡੇ ਪੰਥ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਨਹੀਂ ਹੁੰਦੀਆਂ। ਮਾਫ ਕਰਿਓ ਜੀ। ਯਾਨੀ ਜਿੱਥੇ ਸਭ ਤੋਂ ਵੱਧ ਸਿੱਖ ਕਮਿਊਨਿਟੀ ਆਬਾਦ ਹੈ, ਉਸੀ ਸੂਬੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ, ਅਣਗਿਣਤ ਹੋਈਆਂ। ਤੇ ਅਸਲ 'ਚ ਸੱਚ ਸੱਚ ਹੈ ਤੇ ਸੱਚ ਜ਼ਰੂਰੀ ਹੈ, ਸੱਚ ਧਾਰਨ ਕਰਨਾ ਚਾਹੀਦਾ ਹੈ।
ਕਾਦਰੀ, ਜਿੱਦਾਂ ਤੁਸੀਂ ਇਸਲਾਮ ਧਰਮ ਹੀ ਤੁਹਾਡਾ, ਤੁਸੀਂ ਸਿੱਖ ਧਰਮ ਦਾ ਪ੍ਰਚਾਰ ਕਰਦੇ, ਤੁਹਾਨੂੰ ਸ਼ੁਰੂ ਸ਼ੁਰੂ ਤੋਂ ਔਕੜਾਂ ਵੀ ਆਈਆਂ ਹੋਣਗੀਆਂ?
ਹਾਂਜੀ, ਆਈਆਂ।
ਕਹਿੰਦੇ ਹੋਣਗੇ ਕਿ ਤੁਸੀਂ, ਤੁਹਾਡੇ ਕੋਈ ਰਹਿਬਰ ਜਾਂ ਕੁਝ ਲਾ ਲਓ ਕਿ ਤੁਸੀਂ ਸਿੱਖ ਧਰਮ ਦਾ ਪ੍ਰਚਾਰ ਕਰ ਰਹੇ ਜੇ, ਆਪਣਾ ਧਰਮ ਦਾ ਕਰੋ।
ਤੇ ਜਿਹੜਾ ਕੁਝ ਮਤਲਬ ਹੈ ਕਿ ਅੱਲਾ ਯਾਰ ਖਾਨ ਸਾਹਿਬ ਜੋਗੀ ਨੂੰ ਆਈਆਂ, 19 ਮੈਨੂੰ ਆਈਆਂ ਤੇ ਜੋਗੀ ਸਾਹਿਬ ਨੂੰ 30 ਵਰ੍ਹੇ ਮਸੀਤ ਨਹੀਂ ਵੜਨ ਦਿੱਤਾ। ਤੇ ਹੁਣ ਕਰੀਬ 12-13 ਸਾਲ ਹੋ ਗਏ, ਮੈਨੂੰ ਮਸੀਤਾਂ ਦੇ ਵਿੱਚ ਇਹਨਾਂ ਨੇ ਮਨਾਹੀ ਕਰ ਦਿੱਤੀ ਕਿ ਤੁਸੀਂ ਮਸੀਤ 'ਚ ਨਹੀਂ ਆਓਗੇ। ਮੈਂ ਕਿਹਾ ਰੱਖ ਲਓ ਆਪਣੀ ਮਸੀਤ। ਯਾਰ ਦੀ ਮਸੀਤ ਜਿਹੜੀ ਹੈ ਉਹ ਮੁਸੱਲਾ ਹੈ। ਬਾਣੀ ਦੇ ਵਿੱਚ ਆਇਆ ਮੁਸੱਲਾ ਧਾਰਨ, ਤੇ ਮੁਸੱਲਾ ਜਿਹੜਾ ਹੈਗਾ ਉਹ ਇੱਕ ਕਪੜਾ ਹੈ। ਉਸ ਕਪੜੇ ਤੇ ਸੁੱਚੇ ਥਾਂ ਕਿਤੇ ਵੀ ਉਸ ਰੱਬ ਦੀ ਪ੍ਰੇਅਰ ਕਰਨੀ ਹੈ, ਉਹਨੂੰ ਯਾਦ ਕਰਨਾ, ਧਿਆਨ ਦੇਣਾ ਤੇ ਕਰ ਲਓ। ਤੇ ਉਹ ਆ ਰਹੀਆਂ ਨੇ ਤੇ ਆਉਣਗੀਆਂ। ਇੱਥੇ ਤੱਕ ਕਿ ਜਿਹੜੇ ਮੇਰੇ ਕਰੀਬੀ ਰਿਸ਼ਤੇਦਾਰ ਸੀ, ਉਹਨਾਂ ਨੇ ਵੀ ਮਤਲਬ ਹੈ ਕਿ ਮੂੰਹ ਮੋੜ ਲਿਆ। ਤੇ ਭਾਈ ਜੇ ਅਗਰ ਮੇਰਾ ਕੱਚਾ ਇਸ਼ਕ ਹੁੰਦਾ ਤੇ ਮੈਂ ਵੀ ਏਦਾਂ ਹੀ ਹੋ ਜਾਂਦਾ, ਪਰ ਮੇਰੇ ਮਨ 'ਚ ਇਹ ਗੱਲ ਸੀ ਕਿ ਮੈਂ ਸੱਚ ਹੀ ਬੋਲਣਾ, ਭਾਵੇਂ ਕੁਝ ਵੀ ਹੋਵੇ। ਔਰ ਇਹ ਸੱਚ ਬੋਲਣਾ ਜਿਹੜਾ ਹੈਗਾ, ਉਹ ਕੁਰਾਨ ਦਾ ਇੱਕ ਐਕਟ ਹੈ। ਉਹ ਮੈਂ ਤੁਹਾਨੂੰ ਅਰਬੀ ਪੜ੍ਹ ਕੇ ਸੁਣਾਉਣਾ, ਫਿਰ ਉਹਦਾ ਅਰਥ ਦੱਸਦਾ। ਹਾਂਜੀ। وَكَتَبْنَا عَلَيْهِمْ أَنَّ النَّفْسَ بِالنَّفْسِ وَالْعَيْنَ بِالْعَيْنِ وَالْأَنفَ بِالْأَنفِ وَالْأُذُنَ بِالْأُذُنِ وَالسِّنَّ بِالسِّنِّ وَالْجُرُوحَ قِصَاص۔ ਇਹਦਾ ਅਰਥ ਹੈ ਕਿ ਜੇ ਅਗਰ ਤੁਹਾਨੂੰ ਕਿਸੇ ਨੇ ਕਤਲ ਕੀਤਾ ਹੈ ਤੇ ਕਾਜ਼ੀ ਸ਼ੂਰਾ ਦੇ ਪਾਸ ਜੇ ਅਗਰ ਗੱਲ ਜਾਂਦੀ ਹੈ ਤੇ ਉਹ ਉਹਨੂੰ ਮੌਤ ਦੀ ਹੀ ਸਜ਼ਾ ਸੁਣਾਵੇਗਾ। ਜੇ ਅਗਰ ਕਿਸੇ ਨੇ ਕਿਸੇ ਦੀ ਅੱਖ ਇੱਕ ਫੋੜ ਦਿੱਤੀ ਹੈ, ਕਾਜ਼ੀ ਕੋਲ ਸ਼ਿਕਾਇਤ ਗਈ, ਇਨਕੁਆਇਰੀ ਹੋਣੀ ਹੈ, ਇਨਕੁਆਇਰੀ ਤੋਂ ਬਾਅਦ ਉਹਨੂੰ ਉਹੀ ਸਜ਼ਾ। ਪਰ ਹਾਂ, ਜੇ ਅਗਰ ਉਹ ਪਰਿਵਾਰ ਮਾਫ ਕਰੇ ਤਾਂ ਸਜ਼ਾ ਮਾਫ ਹੋ ਸਕਦੀ ਹੈ, ਉਹ ਵੀ ਉਹਨੂੰ ਉਹਦਾ ਹਰਜਾਨਾ ਖਰਚਾ ਭਰਨਾ ਪਊ। ਤੇ ਅਸਲ 'ਚ ਕੁਰਾਨ ਐਕਟ ਹੈ, والسارق والسارقة فاقطعوا أيديهما جزاء كسبا نكالا من الله। ਯਾਨੀ ਜੇ ਅਗਰ ਕੋਈ ਮਰਦ ਚੋਰੀ ਕਰਦਾ, ਉਹਨੂੰ ਚੋਰ ਨੂੰ ਕਹਿੰਦੇ ਆ ਸਾਰਿਕ, ਜਾਂ ਔਰਤ ਕਰਦੀ ਹੈ, ਉਹਨੂੰ ਕਹਿੰਦੇ ਆ ਸਾਰਕਾ, ਤੇ ਉਹਦਾ ਮਤਲਬ ਇੱਕ ਹੱਥ ਵੱਢ ਦੇਣਾ ਚਾਹੀਦਾ ਹੈ। ਤੇ ਜਿਹੜਾ ਇਹ ਮੁਲਕ ਭਾਰਤ ਸੀ, ਇੱਥੇ ਸਨਾਤਨੀਆਂ ਨੇ ਜਾਂ ਮੁਸਲਮਾਨਾਂ ਨੇ ਕਦੇ ਚੋਰੀ ਨਹੀਂ ਕੀਤੀ। ਤੇ ਉਸ ਕਾਜ਼ੀ ਦੀ ਲੋੜ ਕੀ ਸੀ? ਜਦ ਆਪਣਾ ਮਨਮਾਨੀ ਕਾਨੂੰਨ ਚਲਾਣਾ ਹੈ ਤੇ ਅਦਾਲਤ ਨੂੰ ਉਸ ਤਰ੍ਹਾਂ ਦੀ ਸ਼ਕਲ ਕਿਉਂ ਦਿੱਤੀ ਕਿ ਕਾਜ਼ੀ ਵੀ ਹੈ ਔਰ ਕੁਰਾਨ ਵੀ ਹੈ, ਲੰਮੀ ਦਾੜ੍ਹੀ ਵੀ ਹੈ? ਤੇ ਮੇਰਾ ਮੰਨਣਾ ਇਹ ਹੈ ਕਿ ਇਹਨਾਂ ਲੋਕਾਂ ਨੇ ਸਭ ਤੋਂ ਪਹਿਲੇ ਇਸਲਾਮ ਨੂੰ ਰੁਸਵਾ ਕੀਤਾ ਹੈ। ਇਸਲਾਮਿਕ ਤੇ ਸਜ਼ਾ ਹੀ ਨਹੀਂ ਸੀ। ਤਾਂ ਮੈਂ ਉਹ ਕਹਿਣਾ ਕਿ ਕੋਈ ਵੀ ਦੁਨੀਆ ਦੇ, ਦੇਖੋ, 58 ਮੁਲਕ, 58 ਮੁਲਕਾਂ ਦੇ ਵਿੱਚੋਂ ਜਦ ਮੇਰੇ ਨਾਲ ਇਹ ਗੱਲ ਕਰਦੇ ਸੀ ਤੇ ਗਾਲਾਂ ਵੀ ਕੱਢਦੇ ਸੀ, تے فیر میں اوہنوں کہندا کہ بئی گل سن، میں ہجے شرافت دے وچ ہاں نا، جے اگر توں کہے گا تاں تینوں پنجابی تڑکا سناواں۔ اگلا ٹک جاندا سی۔ اصل چ گل کی ہے کہ اس سمیں جیہڑا ظلم ہویا ہے، اوہ سکھاں تے کیوں ہویا ہے؟ جے اگر ایہہ سزا سی تے ساریاں تے ہونی چاہیدی سی لاگو۔ ہور جرم نہیں کیتے لوکاں نے؟ اس کر کے اوہ ظلم سی اور سچ بولنا چاہیدا ہے۔
قادری جی، تسیں سکھ دھرم نوں جداں ظفرنامہ دسیا کہ پڑھیا، اوہ توں پریرت ہو گئے، تہاڈا دھیان جڑ گیا۔ جیہڑے اج اسیں ویکھ رہے کئیاں دا جنم سکھ دھرم چ ہویا، اوہ اپنا دھرم چھڈ کے دوجے دھرماں دے وچ جائی جا رہے، جاں اوہناں نوں پوری کوئی سمجھاؤن والا نہیں، جاں اوہناں نوں سمجھ نہیں لگ رہی، اوہدے بارے ذرا دسو۔
ہاں، اوہدے بارے میں اک گل کراں گا، کیونکہ تہاڈا جیہڑا اشارہ ہے اوہ میں سمجھ گیا۔ اصل چ اشارہ ہے عیسائیت ول۔ تے ایہہ جیہڑا کم ہو رہیا ہے، ایہہ ایجنسیاں دے راہیں ہو رہیا ہے۔ تے ساڈے پنتھ دی جیہڑی مجبوری ہے، اوہ ایہہ ہے کہ ساڈے کول پیسہ تاں ہیگا، پر ضرورت مند نوں پیسہ دتا نہیں جا رہیا۔ جد آپاں قوم دے، من لو ہن تسیں سیوا کردے پئے ہو، جے اگر تہانوں بالکل ہی نظر انداز کر دتا جاوے، تے باقی جیہڑی ایہہ گل ہیگی ہے، ایہہ پنجابیاں نال بہت وڈا دھوکا ہے، کیونکہ ادھروں آئیلٹس کرو، جیہڑا چنگا بچہ ہے اوہنوں باہرلے ملک گھل دیو، اور جیہڑا کوئی مند بدھی ہے، کہندے بابا جی دی گھلی بھیج دیو، اوتھے ایہہ بابا بن جاؤگا۔ اک تے ایہہ کم ہو گیا۔ جیہڑے ادھرلے نیں، اوہ لالچ وس ہو کے عیسائیاں ਦੇ نال جڑدے پئے آ۔ میں عیسائیت دی، عیسائی دی برائی نہیں کردا۔ جیہڑا دھرم ہے، اوہ لالچ وس نہیں، بلکہ سچائی وس قبول کیتا جاندا ہے۔ تے ایہہ جیہڑا کجھ ہو رہیا ہے، غلط ہے۔ ایہدے تے اسیں لڑائی لڑ کے آپدے آپ نوں الجھا ہور لیاں گے۔ سانوں چاہیدا ہے کہ لوکاں نوں پریرت کر کے، سمجھا کے، پیار دے کے، بجھا کے، فیر اوہناں نوں واپس موڑنا چاہیدا ہے۔
اوہی نا گل، کتے نہ کتے اوہ پاسٹر اوہناں دے کہندے، اسیں تے کسے نوں لین نہیں نا جاندے۔ اوہ ساڈے ول آپ ہی آؤندے آ، اوہ ساڈے ول جاں ویکھدے کوئی وی دھرم دا اوہدا وشواس ویکھدے آ۔ ہن تسیں ویکھو کہ اسلام دھرم وی سارا جانیا، فیر تسیں سکھ دھرم دا تہانوں ٹھیک لگا، پڑھیا تسیں اپنے نظریے دے نال، فیر اوہدا پرچار کر رہے جی۔
گرمت دے نظریے دے۔
ہاں جی، ہاں جی۔ اک چیز ایہہ دسیو کہ اج وی کئی سکھ آپاں ویکھدے آں، جی۔ اوہ مڑھیاں مساناں کئی کوئی پیراں دیاں اوتھے پوجی جاندے نیں، اوہ اوہناں دا سنتلن وگڑ چکا جاں کی اوہدے بارے؟
اوہ تاں میں بہت کھول کے دس چکیا تہاڈے، میں اس چینل راہیں میں لوکاں نوں بینتی کردا کہ تسیں صوفی سنت قادری بھرو گے تے تہانوں قبراں دی پوجا بارے وی خلاصہ ہو جانا ہے اور بہت ساریاں چیزاں۔ پہلی گل تاں ایہہ ہے کہ سکھ دھرم اور اسلام دھرم، ایہہ اک اکال دی بندگی، اک اکال دی پوجا۔ اج کل جیہڑی قبر ہے، پکی قبر بناؤنی اسلام چ جائز نہیں ہے۔
ਹਜ਼ਰਤ ਮੁਹੰਮਦ ਰਸੂਲੁੱਲਾਹ ਦੀ ਜਿਹੜੀ ਬੇਟੀ ਹੈ ਫਾਤਮਾ, ਤੁਸੀਂ ਇੰਟਰਨੈਟ ਤੇ ਦੇਖੋ, ਉਹਨਾਂ ਦੀ ਜਿਹੜੀ ਕਬਰ ਹੈ ਉਹ ਵੀ ਕੱਚੀ ਹੈ। ਕਬਰਾਂ ਦੀ ਪੂਜਾ ਨਹੀਂ ਦਿੱਤੀ ਹੋਈ ਹੈ ਇਸਲਾਮ ਦੇ ਵਿੱਚ ਬਿਲਕੁਲ, ਕਿਉਂਕਿ ਕੁਰਾਨ ਦੇ ਵਿੱਚ ਆਉਂਦਾ ਹੈ, "ਇਯਾਕ ਨਅਬੁਦੁ ਵ ਇਯਾਕ ਨਸਤਈਨ।" ਇਹਦਾ ਅਰਥ ਹੈ ਕਿ ਐ ਅਕਾਲ ਪੁਰਖ ਪਰਮਾਤਮਾ, ਮੈਂ ਤੇਰੀ ਹੋਈ ਬੰਦਗੀ ਕਰਦਾ, ਵ ਇਯਾਕ ਨਸਤਈਨ, ਔਰ ਤੇਥੋਂ ਹੀ ਮਦਦ ਚਾਹੁੰਦਾ। ਤੇ ਇਹ ਕਬਰ ਦਾ ਜਿਹੜਾ ਇਹਨਾਂ ਨੇ ਬਣਾ ਰੱਖਿਆ ਹੈ, ਇਹ ਬਿਲਕੁਲ ਗਲਤ ਹੈ। ਔਰ ਜਿੱਥੇ ਤੱਕ ਮਸਲਾ ਹੈ ਪੀਰ ਦਾ, ਤਾਂ ਗੁਰਬਾਣੀ ਨੇ ਆਪ ਸਾਫ਼ ਕੀਤਾ ਹੈ ਕਿ ਮਹਿਲ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ, ਸ਼ਰਮ ਸੁੰਨਤ ਸੀਲ ਰੋਜ਼ਾ ਹੋਹੁ ਮੁਸਲਮਾਨ, ਕਰਨੀ ਕਾਬਾ ਸੱਚ ਪੀਰ। ਤੇ ਪੀਰ ਤੇ ਸੱਚ ਹੈ, ਤੇ ਸੱਚ ਕੌਣ ਹੈ? ਆਦਿ ਸੱਚ, ਜੁਗਾਦਿ ਸੱਚ। ਸੱਚਾ ਤਾਂ ਉਹ ਪਰਮੇਸ਼ਰ ਹੈ, ਉਹਦੀ ਬੰਦਗੀ ਕਰਨੀ ਚਾਹੀਦੀ ਹੈ। ਸਿੱਖ ਧਰਮ ਵੀ ਅਕਾਲ ਤੌਹੀਦ ਪ੍ਰਸਤ ਹੈ ਤੇ ਇਸਲਾਮ ਵੀ। ਇਹ ਕਬਰਾਂ ਦੀ ਪੂਜਾ ਬਿਲਕੁਲ ਵਾਹਿਯਾਤ ਤਰੀਕਾ ਹੈ। ਹਾਂ, ਇੰਨਾ ਹੋ ਸਕਦਾ ਹੈ ਕਿ ਜਿੱਥੇ ਕੋਈ ਪੀਰ ਫਕੀਰ ਬੈਠਾ ਹੈ, ਉਹ ਤੁਹਾਨੂੰ ਨਾਮ ਜਪਣ ਦੀਆਂ ਜੁਗਤੀਆਂ ਸਿਖਾਉਂਦਾ ਹੈ, ਉਹ ਸਿਖਾਉਣੀਆਂ ਚਾਹੀਦੀਆਂ ਨੇ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪੀਰ ਦਾ ਜਿਹੜਾ ਅਰਥ ਦਾ ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਨਾਭਾ ਸਾਹਿਬ ਨੇ ਲਿਖਿਆ ਹੈ ਕਿ ਪੀਰ ਦਾ ਅਰਥ ਹੈ ਧਰਮ ਦਾ ਪ੍ਰਚਾਰਕ, ਤੇ ਧਰਮ ਦਾ ਪ੍ਰਚਾਰਕ ਹੋਣਾ ਚਾਹੀਦਾ ਹੈ। ਮੜੀਆਂ ਮਸਾਨੀਆਂ ਤੇ ਜਿਹੜੀ ਇਹ ਕਬਰਾਂ ਦੀ ਪੂਜਾ ਹੈ, ਇਹ ਬਿਲਕੁਲ ਸਿੱਖ ਧਰਮ ਤੇ ਇਸਲਾਮ ਧਰਮ ਦੇ ਮੁਤਾਬਕ ਨਹੀਂ ਹੈ। ਇਹ ਸਾਰਾ ਆਪਣਾ ਮਨਮਾਨਾ ਫਲਸਫਾ ਬਣਾਇਆ ਹੋਇਆ ਹੈ ਲੋਕਾਂ ਦਾ।
ਆਵਾਮ ਨੂੰ ਪੂਰੀ ਨੂੰ, ਸਿੱਖ ਸੰਗਤਾਂ ਨੂੰ ਕੀ ਤੁਹਾਡੇ ਵੱਲੋਂ ਸੰਦੇਸ਼ ਕੀ ਹੈ?
ਮੇਰੇ ਵੱਲੋਂ ਤਾਂ ਜੋ ਕੁਝ ਮੈਂ ਕਹਿਣਾ ਸੀ ਉਹ ਕਹਿ ਚੁੱਕਿਆ, ਫਿਰ ਵੀ ਆਪ ਜੀ ਦੇ ਚੈਨਲ ਰਾਹੀਂ ਕਹਿ ਦਿੰਨਾ, ਉਪਦੇਸ਼ ਦੇ ਦਿੰਨਾ। ਸਭ ਤੋਂ ਪਹਿਲਾ ਉਪਦੇਸ਼ ਤਾਂ ਇਹ ਹੈ ਕਿ ਸਾਰੇ ਵਰਲਡ 'ਚ ਖਾਲਸੇ ਦਾ ਰਾਜ ਹੋਣਾ ਹੈ, ਇਹ ਪੱਕੀ ਗੱਲ ਹੈ। ਔਰ ਦੂਜਾ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਾਹਮਣੇ ਸਾਰੀ ਕਾਇਨਾਤ ਨਤਮਸਤਕ ਹੋ ਜੂਗੀ। ਔਰ ਤੀਜਾ ਉਪਦੇਸ਼ ਇਹ ਹੈ ਕਿ ਆਦਿ ਤੋਂ ਲੈ ਕੇ ਜੁਗਾਦ ਤਾਈਂ ਜਿੰਨੇ ਵੀ ਇਲਾਹੀ ਗ੍ਰੰਥ ਆਏ ਨੇ ਪੈਗੰਬਰਾਂ ਉੱਤੇ, ਉਹ ਇਦਾਂ ਇੱਕ ਮੈਂ ਮਿਸਾਲ ਦਿੰਨਾ ਕਿ ਜਿਵੇਂ ਸਮੁੰਦਰ ਹੈ, ਸਮੁੰਦਰ ਦੇ ਵਿੱਚ ਬਹੁਤ ਸਾਰੇ ਦਰਿਆ ਆਉਂਦੇ ਆ, ਆ ਕੇ ਆਪਣੀ ਪਹਿਚਾਨ ਗਵਾ ਦਿੰਦੇ ਆ, ਫਿਰ ਸਮੁੰਦਰ ਹੋ ਗਿਆ ਨਾ, ਦਰਿਆ ਨਹੀਂ ਰਿਹਾ, ਤੇ ਉਹ ਸਮੁੰਦਰ 'ਚ ਜਾ ਕੇ ਸਮਾ ਜਾਂਦੇ ਨੇ। ਇਸ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਿਹੜਾ ਪੈਗਾਮ ਹੈ, ਉਸ ਪੈਗਾਮ ਨੂੰ ਮੁੱਖ ਰੱਖ ਕੇ ਲੋਕਾਂ ਨੂੰ ਸਮਝਾਓ, ਉਹਦੇ ਮੁਤਾਬਿਕ ਸਮਝਾਓ, ਤੇ ਸਾਰੀ ਕਾਇਨਾਤ, ਇਹ ਤਾਂ ਹੋਣੀ ਹੈ ਮੇਰੀ ਭਵਿੱਖਬਾਣੀ ਹੈ ਜ਼ਾਤੀ, ਕਿ ਸਾਰੀ ਕਾਇਨਾਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਨਤਮਸਤਕ ਹੋ ਜਾਊਗੀ।
ਧੰਨਵਾਦ ਤੁਹਾਡਾ।
ਤੁਹਾਡਾ ਵੀ ਬਹੁਤ, ਤੁਹਾਡੀ ਟੀਮ ਦਾ, ਤੁਹਾਡੇ ਚੈਨਲ ਦਾ, ਤੇ ਮੈਂ ਬਹੁਤ ਧੰਨਵਾਦੀ ਹਾਂ ਕਿ ਆਪ ਜੀ ਨੇ ਇਸ ਫਕੀਰ ਨੂੰ ਆਪਣੇ ਚੈਨਲ ਤੇ ਸਵਾਲ ਜਵਾਬ ਕੀਤੇ। ਮੈਨੂੰ ਵੀ ਚੰਗਾ ਲੱਗਿਆ। ਕੁਝ ਲੋਕਾਂ ਤੱਕ ਜੇ ਅਗਰ ਇਹ ਸੱਚ ਗਿਆ ਤੇ ਕੁਝ ਨਾ ਕੁਝ ਉਹ ਸੋਚਣਗੇ, ਵਿਚਾਰਨਗੇ, ਉਹਨਾਂ ਨੂੰ ਪਤਾ ਲੱਗਣਾ। ਇੱਕ ਗੱਲ। ਦੂਜੀ ਗੱਲ ਇਹ ਹੈ ਵੀਰੋ, ਜੇ ਅਗਰ ਤੁਸੀਂ ਮੇਰੇ ਦੀਵਾਨ ਸੁਣਨੇ ਆ ਤੇ ਬਹੁਤ ਸਾਰੇ ਨੇ, sufi sant gulam haider qadri, ਇਹ ਚੈਨਲ ਤੇ ਤੁਸੀਂ ਗੂਗਲ ਤੇ ਰਿਸਰਚ ਕਰਕੇ ਜਾਂ ਯੂਟਿਊਬ ਜਾਂ ਕਿਸੇ ਵੀ ਚੀਜ਼ ਦੇ ਮਾਧਿਅਮ ਦੇ ਨਾਲ ਤੁਸੀਂ ਇਹਨਾਂ ਨੂੰ ਸੁਣ ਸਕਦੇ ਹੋ। ਮੇਰਾ ਫੋਨ ਨੰਬਰ ਹੈ 9417123883, 9417123883। ਮੈਂ ਤੁਹਾਡਾ ਧੰਨਵਾਦੀ ਹਾਂ। ਆਪ ਜੀ ਦਾ ਚੈਨਲ ਹੈ
Majhalivetv.
ਹਾਂ, ਮਾਝਾ ਲਾਈਵ ਟੀਵੀ, ਇਹਦਾ ਮੈਂ ਧੰਨਵਾਦੀ ਹਾਂ, ਤੁਹਾਡਾ ਦੋਵਾਂ ਦਾ ਧੰਨਵਾਦੀ ਹਾਂ।
ਲਾਈਵ ਟੀਵੀ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।